ਪਰ ਸਰਕਾਰੀ ਦਾ ਸਰਕਾਰੀ ਬੈਂਕ ਹੈ, ਮੈਂ ਵੈਸੇ ਹੀ ਕਹਿੰਦਾ, ਪਰ ਇਦਾਂ ਦੀ ਫਿਲਹਾਲ ਕੋਈ ਨਹੀਂ ਗੀ। ਇੱਕੋ ਬੈਂਕ ਹੈ ਸਾਡਾ ਔਰ ਬੈਂਕ ਆਫ ਮਹਾਰਾਸ਼ਟਰਾ ਕਰਨੇ, ਕਿਉਂਕਿ ਰੀਜਨਲ ਇਹਨਾਂ ਦੀਆਂ ਹੋਲਡ।
ਪੈਂਦਾ ਦੂਜੀਆਂ ਬੈਂਕਾਂ 'ਚੋਂ ਸਾਨੂੰ ਕੋਈ ਵੀ ਖਰਚਾ ਨਹੀਂ।
ਇਹਦਾ ਕਿੰਨਾ ਮੇਰੀ ਪਚੱਤਰ ਪਰਸੈਂਟ ਦੀ ਉਹ ਤਾਂ ਕਰ ਲਓ ਜੋ ਵੀ ਉਹਦੇ ਵਿੱਚ ਕੀ ਹੈ। ਹਾਂ।
ਤੁਸੀਂ ਜਾਂ ਤਾਂ ਉਹ ਆ ਜਿਹੜਾ ਉੱਦਮ ਹੈ ਨਾ ਸਰ ਨੇ, ਉਹ ਐਪ ਚਲਾ ਕੇ ਦਿੱਤੀ ਸੀ, ਉੱਥੇ ਨਹੀਂ ਪੈ ਰਿਹਾ ਖਰਚਾ। ਹੁਣ ਇਹਨਾਂ ਨੇ
ਐਪ ਮੈਂ ਤਾਂ ਮੇਰੀ ਜਾਨ ਛੁੱਟ ਗਈ ਹੈ ਜੀ।
ਮੇਰੀ IT ਵਾਲਾ ਬੰਦਾ ਤੁਹਾਡਾ ਹੈਗਾ।
ਸਰ, ਇੰਟਰਨੈਟ ਬੈਂਕਿੰਗ ਜਿਹੜੀ ਆ, ਉਹ ਮੈਂ ਲਈ ਸੀ, ਉਹਨੂੰ ਮੈਂ ਬੰਦ ਕੀਤਾ।
ਨਹੀਂ, ਨਹੀਂ, ਕੋਈ-
ਦੇਖੋ, ਸਾਡੀਆਂ ਕੁਝ ਪ੍ਰੋਬਲਮਾਂ ਨੇ, ਪੈਸੇ ਦਿਓ ਜੀ ਸਾਨੂੰ ਜਾਂ ਪੈਸੇ ਟ੍ਰਾਂਸਫਰ ਕਰੋ। ਫਿਰ ਮੇਰਾ ਤੇ ਜਿਹੜਾ ਬੰਦਾ ਇੱਕ ਆ, ਉਹ ਤੇ ਸਵੇਰ ਤੋਂ ਲਾ ਕੇ ਸ਼ਾਮ ਤੱਕ ਇਸੇ ਕੰਮ ਦੇ ਉੱਤੇ। ਪਰ ਜਿਹੜੇ ਖਰਚੇ ਨੇ, ਹੁਣ ਮੇਰਾ ਅਕਾਊਂਟ ਐਕਸਿਸ ਬੈਂਕ 'ਚ ਵੀ ਹੈਗਾ, ਮੈਨੂੰ ਇੱਕ ਪੈਸਾ ਵੀ ਉੱਥੋਂ ਚਾਰਜਿੰਗ ਨਹੀਂ ਪੈਂਦਾ।
ਸਰ ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਨਹੀਂ ਨਹੀਂ ਨਹੀਂ, ਉਹ ਉਹ ਠੀਕ ਹੈ, ਤੁਹਾਡੀ ਜਿੰਨੇ ਵੀ ਤੁਹਾਡੇ ਹੋਣਗੇ ਉਹਦਾ ਪਚੱਤਰ ਪਰਸੈਂਟ ਮੈਨੂੰ ਰਿਫੰਡ ਦਿਓ ਭਾਈ ਯਾਰ।
ਠੀਕ ਹੈ ਸਰ, ਉਹਨੂੰ ਇਕੱਠਾ ਬਣਾ ਕੇ ਠੀਕ
ਹਾਂ, ਠੀਕ ਹੈ ਨਾ, ਪਚੱਤਰ ਮੇਰੀ ਪਾਵਰ 'ਚ ਹੈ ਬਈ, ਮੈਂ ਪਚੱਤਰ ਲਾਓ ਮਹੀਨਾ ਦੋ ਮਹੀਨੇ, ਮੈਂ ਉਸ ਤੋਂ ਬਿਨਾਂ ਸ਼ਾਇਦ ਸਾਰੇ ਮੈਂ ਉਹ, ਕਿਉਂਕਿ ਉਹਨੂੰ ਟਾਈਮ ਲੱਗ ਜਾਂਦਾ, ਇੱਕ ਪਾਲਿਸੀ ਮੈਟਰ ਹੁੰਦਾ, ਉਹਨੂੰ ਪਚੱਤਰ ਪਰਸੈਂਟ ਮਤਲਬ ਉਹ ਐ, ਉਹ ਫਿਰ ਜ਼ਿਆਦਾ ਪੁਰਾਣੇ ਨੂੰ ਉੱਪਰ ਵਾਲੇ ਵੀ ਸਰ, ਜਦੋਂ ਅਕਾਊਂਟ ਫਰ ਹੋ ਜਾਏ ਉਹਦਾ ਹੁੰਦਾ। ਦਿਓ ਉਹਨਾਂ ਨੂੰ ਪਚੱਤਰ ਪਰਸੈਂਟ ਇਮੀਡੀਏਟ ਸਰ ਕੰਸੈਸ਼ਨ ਦੇ ਦਿਓ, ਕੋਈ ਇੱਦਾਂ ਨਹੀਂ। ਉਹ ਬਾਈ ਤੂੰ ਮਤਲਬ ਪ੍ਰਪੋਜ਼ਲ ਭੇਜੇਗਾ ਤਦ ਹੀ ਆ, ਠੀਕ ਹੈ
ਤੇ ਪਰ ਇਹ ਹੋਈ ਨਹੀਂ ਗੇ। ਪਰ ਸਾਡੀ ਮਜਬੂਰੀ ਆ ਕਿ ਅਸੀਂ ਅਕਾਊਂਟ ਮਤਲਬ ਤੁਹਾਡੀ ਬ੍ਰਾਂਚ ਨੂੰ ਛੱਡ ਨਹੀਂ ਰਹੇ ਅਸੀਂ, ਮਤਲਬ ਸਨ
ਸਰ? ਕੋ- ਕੋਈ ਇਦਾਂ ਦੀ ਮਜਬੂਰੀ ਨਹੀਂ। ਮੈਂ
ਨਹੀਂ ਨਹੀਂ, ਉਹ ਤੁਹਾਡੇ ਨਾਲ ਗੱਲ ਹੋਈ ਸੀ ਛੱਡਣ ਵਾਲੀ।
ਏਟੀ ਏਟ ਦੇ ਅਸੀਂ ਲੱਗੇ।
ਐਫਜੀਐਮ ਚੇਂਜ ਹੁੰਦਾ ਰਹਿੰਦਾ, ਬ੍ਰਾਂਚ ਮੈਨੇਜਰ ਚੇਂਜ, ਬੈਂਕ ਤਾਂ ਐਕਚੁਅਲੀ ਤੁਹਾਡੀ ਮਜਬੂਰੀ ਥੋੜੀ ਆ, ਬੈਂਕ ਤੁਹਾਡੀ ਆ।
ਚੇਂਜ ਤਾਂ ਕਰ ਹੀ ਸਕਦੇ ਹੁਣ। ਨਹੀਂ ਨਹੀਂ, ਉਹ ਨਵੇਂ ਵਾਲਾ ਹੋਰ ਹੈ, ਨਿਊ ਬਿਜ਼ਨਸ ਉਹ ਹੋਰ ਹੈ।
ਇਹ ਮੈਂ ਮੈਂ ਤੁਹਾਨੂੰ ਅੱਜ ਕਹਿ ਰਿਹਾ, ਜੇ ਵਿਦਇਨ ਦਸ ਡੇਜ਼ ਤੁਹਾਡਾ ਲਾਸਟ ਮੰਥ ਤੋਂ ਮੈਂ ਮੈਂ ਇੱਕ ਅ, ਅੱਜ ਕੀ ਆ ਬੈਠਾ ਹੈ ਉੱਥੋਂ, ਜਾਂ ਤਾਂ ਆਪਣਾ ਨੰਬਰ ਦੇ ਦੇ, ਮੁੰਡਾ ਤੁਹਾਡਾ ਤੁਹਾਨੂੰ ਗੱਲ ਕਰੇ।
ਇੱਕ ਜਿਹੜੀ ਲਿਮਟ ਆ, ਮੰਨ ਕੇ ਲਓ ਕਿਸੇ ਦੀ ਪੰਜਾਹ ਲੱਖ।
ਸਰ, ਜਿਹੜਾ ਸੈਮੀਨਾਰ ਕਰਾਇਆ ਜਾ ਰਿਹਾ ਕੀ?
ਹਾਂਜੀ, ਅੱਜ ਪੰਜਾਬ ਐਂਡ ਸਿੰਧ ਬੈਂਕ ਅੰਮ੍ਰਿਤਸਰ ਅ, ਜ਼ੋਨ ਵੱਲੋਂ ਐਮਐਸਐਮਈ ਇੰਟਰਪ੍ਰੈਨਰ ਮੀਟ ਕਰਵਾਈ ਜਾ ਰਹੀ ਹੈ। ਇਸ ਮੀਟ ਦਾ ਅ, ਮੁੱਖ ਮਕਸਦ ਇਹ ਹੈ ਵੀ ਅ, ਜੋ ਸਾਡੇ ਐਮਐਸਐਮਈ ਇੰਟਰਪ੍ਰੈਨਰ ਨੇ, ਉਹਨਾਂ ਵਾਸਤੇ ਬੈਂਕ ਨੇ ਕੀ ਨਿਊ ਇਨੀਸ਼ੀਏਟਿਵਸ ਲਏ ਨੇ ਔਰ ਅ, ਕਿਸ ਤਰ੍ਹਾਂ ਉਹਨਾਂ ਨੂੰ ਸੀਮਲੈਸਲੀ ਉਹਨਾਂ ਨੂੰ ਕ੍ਰੈਡਿਟ ਫੈਸਿਲਿਟੀ ਅਵੇਲੇਬਲ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ। ਇਸ ਤੋਂ ਇਲਾਵਾ ਜੋ ਬੈਂਕ ਨੇ ਜੋ ਨਈ ਪੀਐਸਬੀ ਐਮਐਸਐਮਈ ਪ੍ਰੀਮੀਅਮ ਹੈ ਜਾਂ ਜੀਐਸਟੀ ਈਜ਼ ਹੈ, ਅ, ਇਸ ਤੋਂ ਬਿਨਾਂ ਜੋ ਬੈਂਕ ਨੇ ਕਿਊਆਰ ਬੇਸ ਲੈਂਡਿੰਗ ਸਟਾਰਟ ਕੀਤੀ ਹੈ, ਕਿਊਆਰ ਕੋਡ ਨੂੰ ਜਨਰੇਟ ਕਰੋਗੇ ਤਾਂ ਕਸਟਮਰ ਆਪਣੇ ਆਪ ਹੀ ਆਪਣੀ ਅ, ਜੋ ਸੈਂਕਸ਼ਨ ਲੈਟਰ ਹੈ, ਜੋ ਲੋਨ ਦੀ ਐਲੀਜੀਬਿਲਟੀ ਹੈ, ਉਹ ਉਹ ਆਪਣੀ ਚੈੱਕ ਕਰ ਸਕਦਾ ਤੇ ਆਪਣੀ ਸੈਂਕਸ਼ਨ ਲੈਟਰ ਜਨਰੇਟ ਕਰ ਸਕਦਾ, ਇਹਦੇ ਬਾਰੇ ਵੀ ਉਹਨੂੰ ਜਾਣਕਾਰੀ ਦਿੱਤੀ ਹੈ। ਇਸ ਤੋਂ ਬਿਨਾਂ ਅ, ਜੋ ਅੱਜ ਦਾ ਅ, ਜੋ ਇੰਟਰਪ੍ਰੈਨਰ ਮੀਟ ਹੈ, ਇਹਦਾ ਮ- ਮੁੱਖ ਮਕਸਦ ਇਹ ਵੀ ਹੈ ਕਸਟਮਰ ਦੀ ਆਪਣੀਆਂ ਸਰਵਿਸਿਜ਼ ਪ੍ਰਤੀ, ਸਾਡੇ ਪ੍ਰੋਡਕਟ ਪ੍ਰਤੀ, ਸਾਡੇ ਪ੍ਰੋਸੈਸ ਪ੍ਰਤੀ ਉਹਨਾਂ ਦੀ ਫੀਡਬੈਕ ਲੈਣੀ, ਤਾਂ ਕਿ ਅਸੀਂ ਆਪਾਂ ਇਹਨਾਂ ਨੂੰ ਹੋਰ ਵੀ ਕਸਟਮਰ ਫਰੈਂਡਲੀ ਬਣਾ ਸਕੀਏ।